ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਜਿਹੜੀ ਬਹੁਤ ਹੀ ਖਾਸ ਆ ਤੇ ਆਪਣੇ ਘਰ ਦੇ ਰਿਲੇਟਡ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਾਲੀ ਵਾਲੇ ਦਰਵਾਜ਼ੇ ਹੁੰਦੇ ਆ ਜਾਂ ਟਾਕੀਆਂ ਹੁੰਦੀਆਂ ਨੇ, ਤੇ ਆਹ ਦੇਖ ਸਕਦੇ ਹੋ ਕਿ ਹਨਾ ਸੀਜ਼ਨ ਜਿਵੇਂ ਕਹਿ ਸਕਦੇ ਕਿ ਤੂੜੀ ਦਾ ਲੰਘ ਕੇ ਗਿਆ ਵਾ ਤੇ ਤੂੜੀ ਵਗੈਰਾ ਸਾਰਾ ਕੁਛ ਇਹਦੇ ਵਿੱਚ ਫਸੀ ਹੋਈ ਆ ਤੇ ਬਹੁਤ ਹੀ ਜ਼ਿਆਦਾ ਜਾਂਦੀ ਮਿੱਟੀ ਘੱਟਾ ਪੈ ਜਾਂਦਾ ਵਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਆਪਾਂ ਇਹਨੂੰ ਸਾਫ਼ ਕਿਵੇਂ ਕਰਦੇ ਆ। ਬਹੁਤ ਹੀ ਆਸਾਨ ਜਿਹਾ ਤਰੀਕਾ ਵਾ ਤੇ ਬਹੁਤ ਹੀ ਸੌਖਾ ਜਿਹਾ ਤਰੀਕਾ, ਤੇ ਆਪਾਂ ਕਿਸ ਚੀਜ਼ ਦੇ ਨਾਲ ਸਾਫ਼ ਕਰਦੇ ਹਾਂ ਜੀ ਤੇ ਤੁਹਾਨੂੰ ਵੀ ਦੱਸਦੇ ਹਾਂ। ਤੇ ਆਪਣੇ ਘਰ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਨੇ ਤੁਹਾਨੂੰ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਮਿਲ ਜਾਣਗੀਆਂ, ਤੁਹਾਨੂੰ ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੇ ਚਲੋ ਜੀ, ਕਰਦੇ ਹਾਂ ਜੀ ਆਪਾਂ ਟਾਈਮ ਵੇਸਟ ਕਰੇ ਬਿਨਾਂ ਵੀਡੀਓ ਨੂੰ ਸਟਾਰਟ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਹੁਣ ਇੱਥੇ ਸਭ ਤੋਂ ਪਹਿਲਾਂ ਕੀ ਕੁਛ ਲੈਣਾ। ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਇੱਕ ਬ੍ਰਸ਼ ਲੈ ਲੈਣਾ ਵਾ ਕੱਪੜੇ ਧੋਣ ਵਾਲਾ, ਆਪਣੇ ਘਰ ਦੇ ਵਿੱਚ ਹੁੰਦਾ ਹੀ ਆ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਉੱਤੇ ਪਹਿਲਾਂ ਮਿੱਟੀ ਲਾ ਦੇਣੀ ਆ। ਤਾਂ ਕਿ ਹੈ ਨਾ ਜਿਹੜੀ ਸੁੱਕੀ ਮਿੱਟੀ ਆ ਉਹ ਆਪਣੀ ਇਹਦੇ ਤੋਂ ਚੰਗੀ ਤਰ੍ਹਾਂ ਜਿਹੜੀ ਲਹਿ ਜਾਵੇ। ਇੱਦਾਂ ਕਰਕੇ ਆਪਾਂ ਤੂੜੀ ਵਗੈਰਾ ਸਾਰਾ ਕੁਛ ਇਹਦੇ ਉੱਤੋਂ ਲਹਿ ਜਾਊਗਾ ਤੇ ਆਪਾਂ ਇਹਨੂੰ ਲਾ ਦਾਂਗੇ ਪਹਿਲਾਂ। ਲਓ ਜੀ, ਇੱਥੇ ਆਪਾਂ ਸਾਰੀ ਤੂੜੀ ਆ ਜਿਹੜੀ ਆਪਣੇ ਦਰਵਾਜ਼ੇ ਦੇ ਉੱਤੇ ਲਾਤੀ ਆ। ਲਾਹੁਣ ਤੋਂ ਬਾਅਦ ਵਿੱਚ ਹਾਂ ਹੁਣ ਤੁਹਾਨੂੰ ਦੱਸਾਂਗੀ ਆਪਾਂ ਇੱਦੋਂ ਬਾਅਦ 'ਚ ਪ੍ਰੋਸੈਸ ਆਪਣਾ ਕੀ ਕਰਨਾ। ਤੇ ਇਸ ਤੋਂ ਬਾਅਦ ਵਿੱਚ ਜੀ ਆਪਾਂ ਇੱਥੇ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਕੌਲਾ ਲੈ ਲੈਣਾ ਤੇ ਕੌਲੇ ਦੇ ਵਿੱਚ ਆਪਾਂ ਇੱਕ ਗਲਾਸ ਆਪਣਾ ਪਾਣੀ ਦਾ ਪਾ ਲੈਣਾ। ਤੇ ਹੁਣ ਤੁਸੀਂ ਇਹਦੇ ਵਿੱਚ ਕੀ ਪਾਉਣਾ ਹੈ ਜੀ? White vinegar. ਹਾਂਜੀ, ਇਹ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਆਸਾਨ ਜਿਹੇ ਤਰੀਕੇ ਦੇ ਨਾਲ ਮਿਲ ਜੂਗਾ ਕਿਉਂਕਿ ਆਪਾਂ ਯੂਜ਼ ਕਰਦੇ ਰਹਿੰਦੇ ਹਾਂ ਹਮੇਸ਼ਾ। ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਵਿਨੇਗਰ ਐਡ ਕਰ ਲਾਂਗੇ। ਤੇ ਉਸ ਤੋਂ ਬਾਅਦ ਵਿੱਚ ਜੀ ਤੁਸੀਂ ਇੱਥੇ ਕੀ ਕਰਨਾ ਹੈ, ਆਪਾਂ ਇੱਕ ਸਰਫ ਲੈ ਲੈਣੀ ਆ, ਲਿਕੁਇਡ ਲੈ ਸਕਦੇ ਹੋ ਜਾਂ ਤੁਸੀਂ ਡਿਸ਼ ਵਾਸ਼ ਹੈਗਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਮੇਰੇ ਕੋਲ ਇੱਥੇ ਲਿਕੁਇਡ ਸਰਫ ਸੀਗੀ ਤੇ ਆਪਾਂ ਉਹ ਲਈ ਆ। ਤੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਸਰਫ ਪਾ ਦਾਂਗੇ ਲਿਕੁਇਡ, ਬਸ ਇੰਨੀ ਕੁ। ਤੇ ਇਹਨੂੰ ਹੁਣ ਹੁਣ ਆਪਾਂ ਚੰਗੀ ਤਰ੍ਹਾਂ ਇਹ ਜਿਹੜਾ ਆਪਾਂ ਪਹਿਲਾਂ ਮਿਕਸ ਕਰ ਦਾਂਗੇ।
ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਆ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣੇ ਦਰਵਾਜ਼ਿਆਂ ਦੇ ਉੱਤੇ ਇਹਨੂੰ ਅਪਲਾਈ ਕਰਕੇ। ਤੇ ਹਾਂਜੀ, ਹੁਣ ਆਪਾਂ ਇੱਥੇ ਕੀ ਕਰਨਾ ਆ, ਤੇ ਆਪਾਂ ਜਿਹੜਾ ਆਹ ਸਾਰਾ ਕੁਝ ਤਿਆਰ ਕੀਤਾ ਤੇ ਆਪਾਂ ਲੈ ਲਿਆ, ਤੇ ਆਪਾਂ ਬੁਰਸ਼ ਨੂੰ ਇਹਦੇ ਵਿੱਚ ਆਪਾਂ ਡਿਪ ਕਰ ਦੇਣਾ ਪਹਿਲਾਂ। ਡਿਪ ਕਰਨ ਤੋਂ ਬਾਅਦ 'ਚ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ ਇੱਥੇ ਅਪਲਾਈ ਕਰਕੇ। ਇੱਕ ਮਿੰਟ, ਹਾਂਜੀ ਲਓ, ਤੁਸੀਂ ਜਿਹੜਾ ਇਹ ਦੇਖਿਓ ਤੁਸੀਂ ਆਪਦੇ ਆਪ ਤੇ ਨਤੀਜਾ ਹੈ ਜਿਹੜਾ ਇਹਦਾ ਬਹੁਤ ਵਧੀਆ ਆਉਂਦਾ। ਤੁਹਾਨੂੰ ਸਾਫ਼ ਕਰਕੇ ਦਿਖਾਉਣੀ ਆ, ਤੁਹਾਨੂੰ ਫਰਕ ਆ ਜਿਹੜਾ ਆਪਦੇ ਆਪ ਹੀ ਪਤਾ ਲੱਗੂਗਾ ਇਹਦਾ। ਹਾਂਜੀ ਲਓ ਜੀ, ਇੱਕ ਸਾਈਡ ਵਾਲੀ ਆਪਾਂ jali ਸਾਫ਼ ਕਰਤੀ ਹੈ, ਦੇਖੋ ਤੁਸੀਂ। ਤੇ ਹੁਣ ਇਸ ਤੋਂ ਬਾਅਦ ਵਿੱਚ ਜੀ ਆਪਾਂ ਕੱਪੜਾ ਲੈ ਲੈਣਾ ਤੇ ਆਪਣੇ ਕੱਪੜੇ ਦੇ ਨਾਲ ਕੋਈ ਵੀ ਵੇਸਟ ਕੱਪੜਾ ਲੈ ਕੇ ਆਪਾਂ ਇਹਦੇ ਵਿੱਚ ਇਹਨੂੰ ਸਾਫ਼ ਕਰ ਦੇਣਾ। ਲਓ ਜੀ, ਦੇਖੋ ਤੁਸੀਂ, ਤੁਹਾਨੂੰ ਆਪਦੇ ਆਪ ਹੀ ਜਿਹੜੀ ਆਪਣੀ jali ਦਾ ਤੁਹਾਨੂੰ ਫਰਕ ਪਤਾ ਲੱਗਦਾ ਹੋਊਗਾ। ਦੇਖੋ ਕਿੰਨਾ ਜ਼ਿਆਦਾ ਫਰਕ ਹੈ। ਤੇ ਹੁਣ ਇਸ ਤਰੀਕੇ ਦੇ ਨਾਲ ਹੀ ਮੈਂ ਤੁਹਾਨੂੰ ਦੂਸਰੀ jali ਵੀ ਸਾਫ਼ ਕਰਕੇ ਦਿਖਾਉਂਦੀ ਹਾਂ। ਹਾਂਜੀ, ਇਹ ਕੱਪੜੇ ਦੇ ਉੱਤੇ ਦੇਖੋ ਤੁਸੀਂ ਕਿੰਨਾ ਜ਼ਿਆਦਾ ਮੈਲਾ ਹੋ ਗਿਆ। ਇਹ ਵੇਸਟ ਕੱਪੜਾ ਸੀਗਾ ਆਪਣਾ ਲਿਆ ਹੋਇਆ ਤੇ ਬਹੁਤ ਹੀ ਜ਼ਿਆਦਾ ਗੰਦਗੀ ਹੈ ਜਿਹੜੀ ਇਹਦੇ ਵਿੱਚੋਂ ਨਿਕਲਦੀ ਆ। ਲਓ ਜੀ, ਤੇ ਇਸ ਤਰੀਕੇ ਦੇ ਨਾਲ ਹੀ ਹੁਣ ਇੱਦੋਂ ਆਪਾਂ ਸਾਰੀਆਂ ਉੱਪਰਲੀਆਂ ਜਾਲੀਆਂ ਜਿਹੜੀਆਂ ਆਪਣੀਆਂ ਉਹ ਸਾਫ਼ ਕਰ ਦਾਂਗੇ। ਕੋਈ ਵੀ ਇੰਨੀ ਜ਼ਿਆਦਾ ਜਿਹੜੀ ਮਿਹਨਤ ਆ ਉਹਨੂੰ ਨਹੀਂ ਲੱਗਦੀ ਹੈਗੀ, ਜਾਂ ਫਿਰ ਕਹਿ ਸਕਦੇ ਕਿ ਬਹੁਤ ਹੀ ਜ਼ਿਆਦਾ ਪਾਣੀ ਆ, ਆਪਾਂ ਝੰਜਟ ਵਗੈਰਾ ਕਿੰਨਾ ਜ਼ਿਆਦਾ ਕਰ ਲੈਂਦੇ ਆਪਾਂ, ਉਹ ਵੀ ਨਹੀਂ ਕਰ ਹੁੰਦਾ ਹੈਗਾ।
ਐਨ ਆਪਣੇ ਪੂਰੇ ਕੰਮ ਆਉਣ ਵਾਲੀ ਇਹ ਵੀਡੀਓ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਜ਼ਿਆਦਾ ਇਹ ਸਾਫ਼ ਹੋ ਚੁੱਕੀਆਂ ਨੇ। ਆ ਦੇਖੋ, ਤੁਹਾਨੂੰ ਮੈਂ ਫਰਕ ਦਿਖਾਉਂਦੀ ਆ। ਆ ਦੇਖੋ, ਆਪਾਂ ਸਿਰਫ ਆ ਨੀਚੇ ਵਾਲੀਆਂ ਇੱਕ, ਦੋ, ਤਿੰਨ, ਚਾਰ ਜਾਲੀਆਂ ਆਪਾਂ ਸਾਫ਼ ਕੀਤੀਆਂ ਨੇ ਤੇ ਉੱਪਰ ਦੇਖ ਸਕਦੇ ਹੋ ਤੁਸੀਂ ਉੱਦਾਂ ਹੀ ਨੇ। ਤੇ ਨੀਚੇ ਵਾਲੀਆਂ ਜਾਲੀਆਂ ਆਪਾਂ ਬਿਲਕੁਲ ਹੀ ਸਾਫ਼ ਕਰਤੀਆਂ। ਦੇਖੋ ਤੁਸੀਂ ਫਰਕ, ਤੁਹਾਨੂੰ ਆਪਦੇ ਆਪ ਫਰਕ ਦਾ ਪਤਾ ਲੱਗਦਾ ਹੋਣਾ। ਤੇ ਇਸ ਤਰੀਕੇ ਦੇ ਨਾਲ ਹੀ ਆਪਾਂ ਆਪਣੇ ਜਿਹੜਾ ਘਰ ਦੇ ਟਾਕੀਆਂ ਨੇ ਜਾਂ ਦਰਵਾਜ਼ੇ ਨੇ, ਆਪਾਂ ਉਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਦੇਖੋ ਤੁਸੀਂ, ਇੱਧਰਲੀ ਜਾਲੀ ਤਾਂ ਬਿਲਕੁਲ ਸੁੱਕ ਵੀ ਗਈ ਆ ਤੇ ਆਹ ਹਜੇ ਥੋੜ੍ਹੀਆਂ ਜਿਹੀਆਂ ਗਿੱਲੀਆਂ ਨੇ ਦੋਨੋਂ, ਤੇ ਨੀਚੇ ਵਾਲੀ ਜਾਲੀ ਆਪਣੀ ਸੁੱਕ ਚੁੱਕੀਆਂ ਨੇ। ਤੇ ਬਾਕੀ ਆਪਣੀ ਵੀਡੀਓ ਆ ਜਿਹੜੀ ਉਹ ਇੰਨੀ ਹੋਈ ਆ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ, ਜਿੰਨੇ ਵੀ ਆਪਣੇ ਵੀਡੀਓ ਦੇ ਉੱਤੇ ਆਉਂਦੇ ਨੇ ਤੇ ਆਪਣੀ ਵੀਡੀਓ ਨੂੰ ਦੇਖਦੇ ਨੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਕਿੱਦਾਂ ਦੀ ਲੱਗੀ ਆ, ਕਿਉਂਕਿ ਤੁਹਾਡੀ ਜਿਹੜੀ ਸਪੋਰਟ ਆ ਮੈਨੂੰ, ਤੁਹਾਡਾ ਕਮੈਂਟ ਆ ਜਿਹੜਾ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਮੋਟੀਵੇਸ਼ਨ ਦਿੰਦਾ ਆ। ਤੇ ਆਪਾਂ ਕਹਿ ਸਕਦੇ ਹਾਂ ਕਿ ਮੈਂ ਅੱਗੇ ਵੀਡੀਓ ਬਣਾਉਣ ਦੇ ਮੈਂ ਮੇਰੀ ਚਾਹਨਾ ਹੁੰਦੀ ਹੈ ਕਿ ਹਾਂ ਵੀ ਮੈਨੂੰ ਮੇਰੇ ਜਿਹੜੇ ਸਬਸਕ੍ਰਾਈਬਰ ਆ ਉਹ ਮੈਨੂੰ ਦੇਖਦੇ ਆ, ਹੈ ਨਾ। ਅਤੇ ਬਾਕੀ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਆ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇਹ ਇੰਨੀ ਹੋਈ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।